ਰੋਲ। ਅ ਦੁਬਾਰਾ ਲਾਈਵ ਹੋ ਚੁੱਕੇ ਤੁਹਾਡੇ ਨਾਲ। ਇਸ ਵਕਤ ਅਸੀਂ ਅ, ਤੁਹਾਨੂੰ ਦੱਸ ਦਈਏ ਕਿ ਹਲਕਾ ਪੱਛਮੀ ਦੇ ਪੱਛਮੀ ਤੇ ਖੜੇ, ਤੁਹਾਨੂੰ ਤਸਵੀਰਾਂ ਦੱਸਦੀਆਂ ਨੇ। ਇਸ ਵਕਤ ਆਪਾਂ ਲੋਕ ਜਿਹੜੇ ਨੇ, ਕਾਫੀ ਲੋਕ ਵੋਟ ਪਾ ਚੁੱਕੇ ਨੇ ਤੇ ਲੋਕ ਹੱਲੇ ਵੀ ਆ ਰਹੇ ਨੇ ਵੋਟ ਪਾਉਣ। ਜਿਹੜਾ ਸਮਾਂ ਤੁਹਾਨੂੰ ਦੱਸ ਦਈਏ, ਜਿਹੜਾ ਸਮਾਂ ਤਕਰੀਬਨ ਸਾਢੇ ਪੰਜ ਵਜੇ ਦਾ ਹੋ ਚੁੱਕਾ ਵਾ ਤੇ ਤੁਹਾਨੂੰ ਦੱਸ ਦਈਏ ਪੰਜ ਵਜੇ ਦਾ ਤੁਹਾਨੂੰ ਦੱਸ ਦਿੰਦੇ ਕਿੰਨੀ ਵੋਟ ਪੈ ਚੁੱਕੀ ਸੀ। ਪੰਜ ਵਜੇ ਤੱਕ ਇੱਕੀ ਨੰਬਰ ਬੂਥ ਤੇ ਪਈ ਸੀਗੀ ਤਿੰਨ ਸੌ ਸਤੱਤਰ, ਬਾਈ ਨੰਬਰ ਪੰਜ ਸੌ ਬਹੱਤਰ ਤੇ ਤੇਈ ਨੰਬਰ ਤੇ ਛੇ ਸੌ ਬਾਨਵੇਂ। ਇਹ ਪੰਜ ਵਜੇ ਤੱਕ ਦਾ ਰਿਜ਼ਲਟ ਸੀਗਾ ਤੇ ਤੁਹਾਨੂੰ ਅ, ਤਕਰੀਬਨ ਸਾਢੇ ਚਾਰ ਵਜੇ ਦਾ ਪਰਸੈਂਟੇਜ ਦੱਸ ਦਿੰਦੇ ਆ ਅੜਤਾਲੀ ਪੁਆਇੰਟ ਪੰਜ ਪਰਸੈਂਟ। ਜਿਹੜਾ ਸਾਢੇ ਚਾਰ ਵਜੇ ਤੱਕ ਦੇ ਜਿਹੜੀ ਵੋਟ ਸੀਗੀ, ਅੜਤਾਲੀ ਪੁਆਇੰਟ ਪੰਜ ਪਰਸੈਂਟ ਤੱਕ ਇਹ ਜਿਹੜੀ ਵੋਟ ਪੈ ਚੁੱਕੀ ਸੀਗੀ। ਤੁਹਾਨੂੰ ਤਸਵੀਰਾਂ ਅਸੀਂ ਵਿਖਾ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਲੋਕ ਜਿਹੜੇ ਵੋਟ ਪਾ ਕੇ ਆ ਚੁੱਕੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਸਰ, ਵੋਟ ਪਾ ਚੁੱਕੇ ਹੋ?
ਹਾਂਜੀ ਹਾਂਜੀ।
ਅੱਛਾ ਸਰ, ਜਦੋਂ ਵੋਟ ਪਾਉਣ ਗਏ ਸੀ, ਕੀ ਮਨ ਵਿੱਚ ਸੀਗਾ ਵੀ ਇਸ ਵਾਰ ਤੁਹਾਡੇ ਦਿਮਾਗ ਦੇ ਵਿੱਚ ਕਿਹੜੇ ਮੁੱਦੇ ਸੀਗੇ?
ਮੁੱਦੇ ਕਈ ਹੈ ਜੀ, ਅਹ ਇੱਕ ਹੋਵੇ ਤਾਂ ਕੋਈ ਬੰਦਾ ਦੱਸੀਏ। ਇੱਥੇ ਕਪਿਲ ਪਾਰਕ ਦੀ ਸਭ ਤੋਂ ਬੜੀ ਸਮੱਸਿਆ ਜਿਹੜੀ ਹੈਗੀ ਹੈ, ਉਹ ਗੰਦੇ ਪਾਣੀ ਦੀ ਹੈ ਔਰ ਨਸ਼ੇ ਦੀ ਹੈ ਔਰ ਲਾਅ ਐਂਡ ਆਰਡਰ ਦੀ ਹੈ। ਕੁਝ ਵੀ ਇੱਥੇ ਸਹੀ ਨਹੀਂ ਹੈਗਾ ਕਪਿਲ ਪਾਰਕ 'ਚ। ਕੈਂਸਰ ਨਾਲ ਕਈ ਮੌਤਾਂ ਹੋ ਚੁੱਕੀਆਂ।
ਕਿਸ ਤਰ੍ਹਾਂ ਕਿਸ ਤਰ੍ਹਾਂ ਮੁੱਦਾ ਹੋ ਚੁੱਕੇ?
ਕੈਂਸਰ ਨਾਲ, ਗੰਦੇ ਪਾਣੀ ਦਾ, ਗੰਦੇ ਪਾਣੀ ਦੀ ਬਹੁਤ ਬੜੀ ਸਮੱਸਿਆ ਹੈ ਇਸ ਏਰੀਆ ਦੀ।
ਗੰਦੇ ਪਾਣੀ। ਗੰਦਾ ਨਾਲਾ ਠੀਕ ਹੈ ਜੀ ਹੂੰ
ਗੰਦਾ ਨਾਲਾ ਨਾਲ ਲੱਗਦਾ ਹੈ। ਬਹੁਤ ਨ- ਸਭ ਤੋਂ ਜ਼ਿਆਦਾ ਸਮੱਸਿਆ ਕਿ ਮੇਰੇ ਆਪਣੇ ਗਲੀ 'ਚ ਹੀ ਇੱਥੇ ਕਪਿਲ ਪਾਰਕ 'ਚ ਹੀ ਨਿਵਾਸ ਹੈ ਦੋ ਨੰਬਰ, ਤਿੰਨ ਮੌਤਾਂ ਇਹ ਸਾਹਮਣੇ ਇੱਕ ਘਰ, ਆਂਟੀ ਚਲੇ ਗਏ, ਅੰਕਲ ਚਲੇ ਗਏ, ਨਾਲ ਦੇ ਚਲੇ ਗਏ। ਇਹ ਸਮੱਸਿਆ ਤਾਂ ਰਹਿਣੀ ਰਹਿਣੀ ਹੈ ਜਦ ਤੱਕ ਨਾਲਾ ਰਹੂਗਾ।
ਆਉਣ ਵਾਲੀ ਸਰਕਾਰ ਆਉਣ ਵਾਲੀ ਸਰ- ਆਉਣ ਵਾਲੀ ਸਰਕਾਰ ਤੋਂ ਕੀ ਉਮੀਦ ਰੱਖਦੇ ਹੋ?
ਇਹੀ ਉਮੀਦ ਹੈ ਵੀ ਇਹ ਪਾਣੀ ਸਾਨੂੰ ਸਵੱਛ ਮਿਲੇ ਪੀਣ ਦਾ ਤੇ ਅਹ, ਜਿਹੜੇ ਨਸ਼ੇ ਦੀ ਸਮੱਸਿਆ ਹੈ, ਸਾਨੂੰ ਆਪਣੇ ਬੱਚਿਆਂ ਦਾ ਹੀ ਨਹੀਂ ਪਤਾ ਭਵਿੱਖ ਕੀ ਹੋਊਗਾ। ਬਾਹਰ ਖੇਡਣ ਤੋਂ ਜਦੋਂ ਬੱਚੇ ਜਾਂਦੇ ਆ, ਡਰ ਹੀ ਲੱਗਿਆ ਰਹਿੰਦਾ ਕਿ ਇਹਨੂੰ ਕੋਈ ਖਿਲਾ ਪਿਲਾ ਨਾ ਦੇਵੇ, ਕੋਈ ਨਸ਼ੇ ਦੀ ਨਾ ਲਗਾ ਦੇਵੇ। ਸਭ ਤੋਂ ਬੜੀ ਸਮੱਸਿਆ ਨਸ਼ੇ।
ਬਹੁਤ ਬਹੁਤ ਧੰਨਵਾਦ ਤੁਹਾਡਾ। ਲੋਕਾਂ ਦਾ ਕਹਿਣਾ ਕਿ ਸਾਨੂੰ ਸਭ ਤੋਂ ਵੱਡੀ ਨ- ਸਮੱਸਿਆ ਜਿਹੜੀ ਪਾਣੀ ਦੀ ਤੇ ਨਸ਼ੇ ਦੀ। ਹੋਰ ਗੱਲਬਾਤ ਕਰਾਂਗੇ। ਸਤਿ ਸ੍ਰੀ ਅਕਾਲ ਸਰ ਜੀ, ਵੋਟ ਪਾ ਚੁੱਕੇ ਹੋ?
ਹਾਂਜੀ।
ਕੀ ਇਸ ਦਿਮਾਗ ਵਿੱਚ ਕੀ ਸੀਗਾ ਜਦੋਂ ਵੋਟ ਪਾਉਣ ਗਏ ਹੋ?
ਵੋਟ ਵੋਟ ਪਾਉਣ ਦੇ ਵਿੱਚ ਮੇਨ ਮੁੱਦਾ ਇਹ ਹੈ ਕਿ ਇਲਾਕੇ ਦਾ ਸੁਧਾਰ ਹੋਣਾ ਚਾਹੀਦਾ ਸੀਗਾ ਉਹ, ਤੇ ਜਿੱਦਾਂ ਪੰਜ ਪੀ ਰੋਡ ਤੇ ਦੇਖੀਏ ਤਾਂ ਪਾਣੀ ਦੀ ਸਮੱਸਿਆ ਹੈਗੀ ਗਲੀ ਦੇ ਵਿੱਚ, ਪ- ਪੰਜ ਪੀ ਰੋਡ ਤੇ ਸਮੱਸਿਆ ਰਹਿੰਦੀ ਹੈ।
ਮੁੱਦਾ ਕਿਹੜਾ ਸੀਗਾ ਦਿਮਾਗ ਵਿੱਚ?
ਮੀਂਹ ਗਿੱਲ ਰੋਡ ਤੇ ਪਵੇ ਤੇ ਪਾਣੀ ਇੱਥੇ ਬਾਹਰ ਨਿਕਲਦਾ ਹੈ। ਇਹ ਬਹੁਤ ਲੰਬੇ ਸਮੇਂ ਦੀ ਸਮੱਸਿਆ ਸੀਗੀ, ਲੇਕਿਨ ਹਾਲੇ ਤੱਕ ਉਹ ਹੱਲ ਨਹੀਂ ਹੋਈ।
ਹੱਲ ਨਹੀਂ ਹੋਈ। ਤੇ ਐਜੂਕੇਸ਼ਨ ਨੂੰ ਲੈ ਕੇ, ਮੈਡੀਕਲ ਨੂੰ ਲੈ ਕੇ ਅਤੇ ਹੋਰ ਤੁਸੀਂ ਕਿਹੜੀ ਕਿਹੜੀ ਸਮੱਸਿਆਵਾਂ ਤੁਹਾਨੂੰ ਲੱਗ ਰਹੀਆਂ ਵਾ?
ਐਜੂਕੇਸ਼ਨ ਦਾ ਸਿਸਟਮ ਹੁਣ ਜਿਸ ਤਰ੍ਹਾਂ ਸੈਂਟਰ ਗਵਰਨਮੈਂਟ ਨੇ ਕੀਤਾ, ਨਵੀਂ ਨੀਤੀ ਆ ਰਹੀ ਹੈ, ਉਮੀਦ ਹੈ ਕਿ ਉਹਦੇ ਨਾਲ ਬੈਟਰ ਹੋਏਗਾ, ਕਿਉਂਕਿ ਐਜੂਕੇਸ਼ਨ ਦਾ ਸਿਸਟਮ ਜਿਹੜਾ ਬਹੁਤ ਖਰਾਬ ਹੋ ਚੁੱਕਿਆ ਹੈ। ਆਉਣ ਵਾਲਾ ਜਿਹੜਾ ਨਵਾਂ ਜਨਰੇਸ਼ਨ ਹੈ, ਉਹ ਜਿਹੜੀ ਹੈ ਉਹ ਇਸ ਵੇਲੇ ਇਸ ਜਿਹੀ ਪੋਜੀਸ਼ਨ ਤੇ ਪਹੁੰਚ ਚੁੱਕੀ ਹੈ ਕਿ ਅੱਗੇ ਤਰੱਕੀ ਵਾਲੇ ਪਾਸੇ ਨਹੀਂ ਜਾ ਸਕਦੀ।
ਆਉਣ ਵਾਲੀ ਸਰਕਾਰ ਤੋਂ ਸਰਕਾਰ ਤੋਂ ਕੀ ਉਮੀਦ ਰੱਖਦੇ ਹੋ?
ਆਉਣ ਵਾਲੀ ਸਰਕਾਰ ਤੋਂ ਇਹ ਉਮੀਦ ਰੱਖਦੇ ਹਾਂ ਕਿ ਸ਼ਹਿਰ ਦੇ ਵਿੱਚ ਵਿ- ਵਿੱਦਿਅਕ ਅਦਾਰੇ ਜਿਹੜੇ ਹੈ ਉਹ ਚੰਗੇ ਹੋਣ ਤੇ ਐਜੂਕੇਸ਼ਨ ਵਧੀਆ ਹੋਵੇ ਤੇ ਏਰੀਆ ਦੀ ਡਿਵੈਲਪਮੈਂਟ ਅੱਛੀ ਹੋਵੇ ਤੇ ਇਸ ਹਿਸਾਬ ਨਾਲ ਸਾਰੀ ਹੋਣੀ ਚਾਹੀਦੀ ਹੈ।
ਬਹੁਤ ਬਹੁਤ ਧੰਨਵਾਦ। ਤੁਹਾਡਾ ਕੀ ਕਹਿਣਾ ਸਰ?
ਜੋ ਵੀ ਹੈ ਬਹੁਤ ਵਧੀਆ ਜੀ ਸਾਡਾ।
ਬਹੁਤ ਵਧੀਆ ਜੀ।
ਜੋ ਵੀ ਏਰੀਆ ਵਾ ਸਾਡਾ ਪੰਜ ਪੀ ਰੋਡ ਆ, ਅੱਗੇ ਨਾਲੋਂ ਬਹੁਤ ਹੱਲ ਹੋਇਆ, ਮੇਅਰ ਸਾਹਿਬ ਨੇ ਕਰਵਾਇਆ।
Okay sir.
Bharat Bhushan Ashu ਜੀ ਨੇ ਬਹੁਤ ਵਧੀਆ ਕੰਮ ਕਰਵਾਇਆ ਸਾਡੇ।
ਠੀਕ ਹੈ ਜੀ।
ਤੇ ਜਿਵੇਂ ਜ ਹਰੇਕ ਗਲੀ ਲੋ ਟਾਇਲ ਹੋ ਰਹੀ ਆ, ਦੂਜੀ ਆਰ ਸੀ ਕੰਕਰੀਟ ਵਾਲੀਆਂ ਸੜਕਾਂ ਬਣ ਰਹੀਆਂ ਵਾ ਤਕਰੀਬਨ ਹੈਬੋਵਾਲ ਡੇਅਰੀ ਕੰਪਲੈਕਸ 'ਚ।
ਉਮੀਦ ਕਰਦੇ ਹਾਂ ਵੀ ਅੱਗੇ ਇੱਦਾਂ ਹੀ ਇੱਦਾਂ ਹੀ ਹੱਲ ਹੁੰਦੇ ਰਹਿਣਗੇ।
ਅੱਗੇ ਮੇਅਰ ਜੇ ਜਿੱਤਦੇ ਨੇ ਭਾਰਤ ਭੂਸ਼ਣ ਆਸ਼ੂ ਜੀ, ਉਹ ਇਸ ਤਰ੍ਹਾਂ ਹੀ ਕੰਮ ਕਰਦੇ ਰਹਿਣਗੇ।
ਇੱਦਾਂ ਤਰੱਕੀ ਹੁੰਦੀ ਰਹੇ।
ਬਹੁਤ ਬਹੁਤ ਧੰਨਵਾਦ। ਇਹਨਾਂ ਦਾ ਕਹਿਣਾ ਕਿ ਸਾਡੇ ਏਰੀਆ ਵਿੱਚ ਕਾਫੀ ਡਿਵੈਲਪਮੈਂਟ ਹੋਈ ਆ ਤੇ ਆਪਾਂ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਵੋਟ ਪਾ ਚੁੱਕੇ ਹੋ ਸਰ? ਕਿਹੜਾ ਮੁੱਦਾ ਸੀਗਾ ਸਰ ਦਿਮਾਗ ਵਿੱਚ ਜਦੋਂ ਵੋਟ ਪਾਉਣ ਗਏ ਤਾਂ?
ਕਾਂਗਰਸ ਨੇ ਕੋਈ ਕੰਮ ਤਾਂ ਕੀਤਾ ਨਹੀਂ ਹੈਗਾ।
ਹਾਂਜੀ।
ਐਤਕੀ ਅਕਾਲੀ ਦਲ ਹੀ ਆਊਗੀ।
ਨਹੀਂ ਸਰ, ਆਪਾਂ ਆਉਣ ਦੀ ਗੱਲ ਨਹੀਂ ਕਰ ਰਹੇ, ਮੁੱਦਾ ਕਿਹੜਾ ਸੀ ਤੁਹਾਡੇ ਦਿਮਾਗ ਵਿੱਚ ਸਰ?
ਮੁੱਦਾ ਨਾਲਾ ਦੇਖੋ ਸਾਡਾ, ਇੱਥੇ ਕਿੰਨੀਆਂ ਬਿਮਾਰੀਆਂ ਫੈਲੀਆਂ, ਹਜੇ ਤੱਕ ਕਵਰ ਨਹੀਂ ਹੋਇਆ।
ਹੂੰ ਠੀਕ ਹੈ ਜੀ।
ਕੁਝ ਵੀ ਨਹੀਂ ਕੀਤਾ ਆਸ਼ੂ ਜੀ ਨੇ।
ਨਹੀਂ, ਤੁਸੀਂ ਇਹ ਦੱਸੋ ਸਰ, ਆਉਣ ਵਾਲੀ ਸਰਕਾਰ ਤੋਂ ਕੀ ਉਮੀਦ ਰੱਖਦੇ ਹੋ ਸਰ ਤੁਸੀਂ?
ਅਕਾਲੀ ਦਲ ਆਊਗੀ, ਜ਼ੋਰ ਸ਼ੋਰ ਨਾਲ ਆਊਗੀ ਤੇ ਵਧੀਆ ਕੰਮ ਹੋਣਗੇ।
ਹੂੰ ਠੀਕ ਹੈ ਜੀ। ਹਰ ਇੱਕ ਦਾ ਆਪਣਾ ਆਪਣਾ ਓਪੀਨੀਅਨ ਹੈਗਾ, ਹਰ ਇੱਕ ਦਾ ਆਪਣਾ ਆਪਣਾ ਓਪੀਨੀਅਨ ਹੈ। ਆਪਾਂ ਗੱਲਬਾਤ ਤੁਹਾਨੂੰ ਦੱਸ ਦਈਏ ਕਿ ਇਸ ਵਕਤ ਅਸੀਂ ਹਲਕਾ ਪੱਛਮੀ ਤੇ ਖੜੇ ਹਾਂ। ਤੁਹਾਨੂੰ ਦੁਬਾਰਾ ਅਸੀਂ ਦੱਸ ਦਿੰਦੇ ਹਾਂ, ਜਿਹੜੀ ਪੰਜ ਵਜੇ ਦੀ ਜਿਹੜੀ ਵੋਟ ਜਿਹੜੀ ਪੰਜ ਵਜੇ ਤੱਕ ਵੋਟਾਂ ਪਈਆਂ ਸੀਗੀਆਂ, ਇੱਕੀ ਬੂਥ ਨੰਬਰ ਇੱਕੀ ਤੋਂ ਤਿੰਨ ਸੌ ਸਤੱਤਰ, ਬਾਈ ਨੰਬਰ ਬੂਥ ਤੋਂ ਪੰਜ ਸੌ ਬਹੱਤਰ ਤੇ ਤੇਈ ਨੰਬਰ ਬੂਥ ਤੋਂ ਛੇ ਸੌ ਬਾਨਵੇਂ। ਇਹ ਪੰਜ ਵਜੇ ਤੱਕ ਦਾ ਤੁਹਾਨੂੰ ਵੋਟਾਂ ਦੀ ਅਸੀਂ ਦੱਸ ਰਹੇ ਹਾਂ ਗਿਣਤੀ, ਪੰਜ ਵਜੇ ਤੱਕ ਇਹ ਵੋਟਾਂ ਪਈਆਂ ਸੀਗੀਆਂ। ਹੋਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿਹੜਾ ਸਾਢੇ ਚਾਰ ਵਜੇ ਦਾ ਪਰਸੈਂਟੇਜ ਦੀ ਗੱਲ ਕਰ ਲਈਏ, ਅੜਤਾਲੀ ਪੁਆਇੰਟ ਪੰਜ ਪਰਸੈਂਟ ਜਿਹੜਾ ਕਿ ਸਾਢੇ ਚਾਰ ਵਜੇ ਦੇ ਪਰਸੈਂਟੇਜ ਸੀਗੀ। ਹੁਣ ਦੁਬਾਰਾ ਤੁਹਾਨੂੰ ਦੱਸ ਦਿੰਦੇ ਕਿ ਇਸ ਵਕਤ ਅਸੀਂ ਖੜੇ ਖੜੇ ਹਾਂ ਹਲਕਾ ਪੱਛਮੀ ਦੀ ਹਲਕਾ ਪੱਛਮੀ ਦੀ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ। ਲੋਕਾਂ ਨਾਲ ਆਪਾਂ ਗੱਲਬਾਤ ਕੀਤੀ ਆ, ਲੋਕਾਂ ਦਾ ਹਰ ਇੱਕ ਦਾ ਆਪਣਾ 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 ਓਪੀਨੀਅਨ ਹੈ। ਠੀਕ ਹੈ ਜੀ। ਕੋਈ ਐਜੂਕੇਸ਼ਨ ਦੇ ਮੁੱਦੇ ਦੀ ਗੱਲ ਕਰ ਰਿਹਾ ਵਾ, ਕੋਈ ਪਾਣੀ ਦੀ ਸਮੱਸਿਆ ਦੀ ਗੱਲ ਕਰ ਰਿਹਾ, ਕੋਈ ਮੈਡੀਕਲ ਦੀ ਸਮੱਸਿਆ ਦੀ ਗੱਲ ਕਰ ਰਿਹਾ। ਹਰ ਇੱਕ ਦਾ ਆਪਣਾ ਆਪਣਾ ਓਪੀਨੀਅਨ ਆ, ਆਪਣਾ ਆਪਣਾ ਮੁੱਦਾ ਵਾ। ਹੋਰ ਤੁਹਾਨੂੰ ਨਵੀਂ ਅਪਡੇਟ ਦਿੰਦੇ ਰਹਿੰਦੇ ਆ, ਬਣੇ ਰਹੋ ਸਾਡੇ ਨਾਲ।